ਸ਼ਲੋਕ ਮਹੱਲਾ ਪੰਜਵਾਂ। ਬਾਰ ਵਿਡਾਨੜੇ ਹੁੰਮਸ ਧੁੰਮਸ ਕੂਕਾਂ ਪਈਆਂ ਰਾਹੀ। ਤਉ ਸਹਿ ਸੇਤੀ ਲੱਗੜੀ ਡੋਰੀ, Nanak ਆਨੰਦ ਸੇਤੀ ਬਨ ਗਾਹੀ।
ਪਹਿਲੀ ਪੰਕਤੀ ਦੇ ਵਿੱਚ ਦੁਹਾਗਣ,
ਅੱਛਾ ਜੀ।
ਯਾਨੀ ਮਨਮੁਖੀ ਹੈ। ਪਾਰ ਬਿਡਾਨੜੇ ਦੂਜੇ ਘਰ,
ਅੱਛਾ ਜੀ।
ਬਗਾਨੇ ਘਰ ਬਗਾਨੇ, ਬਾਹਰ ਬਿਡਾਨੜੇ।
ਹਾਂ ਹਾਂ।
ਉਹ ਕੀ ਹੈ ਬਾਹਰ? ਤਿਰਕੁਟੀ ਵਿੱਚ, ਤਿਰਕੁਟੀ ਬਡਾਨਣਾ ਬਾਹਰ। ਬਾਹਰ ਤਾਂ ਦੁਆਰੇ ਤਾਂ ਹੈਗੇ ਨੇ ਬਡਾਨਣਾ, ਪਰ ਇਹ ਇਹ ਸਰੀਰ ਦਾ, ਸਰੀਰ ਨਾਲ ਸੰਬੰਧਿਤ ਹੈ, ਸਰੀਰ ਆਪਣਾ ਨਹੀਂ ਹੈ। ਪਾਰ ਬਿਡਾਨੜੇ ਹੁੰਮਸ ਧੁੰਮਸ, ਤੇ ਕੀ ਹੈ? ਹੁੰਮਸ ਵੀ ਹੈ, ਸਾਹ ਘੁੱਟਦਾ, ਪਤਾ ਨਹੀਂ ਕਿਹੜੇ ਵੇਲੇ ਸਾਹ ਆਵੇ ਨਾ ਆਵੇ।
ਅੱਛਾ।
ਧੁੰਮਸ ਧੁੰਮਸ ਅਗਿਆਨਤਾ ਧੂਆਂ, ਸਾਹ ਵੀ ਔਖਾ ਆਉਂਦਾ ਤੇ ਅਗਿਆਨਤਾ ਵੀ ਪੂਰੀ ਹੈ। ਤੇਰਾ ਖੂਹ ਹੈ, ਤੇਰੇ ਖੂਹ ਦੇ ਵਿੱਚ ਜਿਹੜਾ ਸਾਹ ਹੁੰਦਾ ਉਹ ਵੀ ਵਧੀਆ ਨਹੀਂ ਆਉਂਦਾ ਹੁੰਦਾ ਤੇ ਹਨੇਰਾ ਵੀ ਹੁੰਦਾ ਹੀ ਹੁੰਦਾ।
ਹੂੰ। ਠੀਕ ਹੈ ਜੀ।
ਹੁੰਮਸ ਧੁੰਮਸ, ਧੁੰਮਸ ਵੀ ਹੈ, ਧੂਆਂ ਵੀ ਹੈ, ਹੁੰਮਸ ਵੀ ਹੈ।
ਹੂੰ। ਠੀਕ।
ਹੁੰਮਸ ਹੁੰਦੀ ਹੈ ਜਿੱਥੇ ਹੁੰਮਸ ਹੋਵੇ ਨਾ, ਪਸੀਨਾ ਜਿਹਾ ਆਉਂਦਾ ਹੋਵੇ, ਬੜਾ ਵਿਆਕੁਲ ਹੁੰਦਾ ਉੱਥੇ ਆਦਮੀ,
ਹਾਂਜੀ, ਸਾਹ ਨਹੀਂ ਆਉਂਦਾ।
ਸਾਹ ਨਹੀਂ ਆਉਂਦਾ ਠੀਕ। ਕੂਕਾਂ ਪਈਆਂ ਰਾਹੀ, ਰਾਹ ਦੇ ਵਿੱਚ ਕੂਕਾਂ ਮਾਰਦੇ ਨੇ, ਮਰ ਗਏ ਹੋਏ, ਮਾਰ ਲਏ ਹੋਏ, ਕੈਸਾ ਮੌਸਮ ਹੈ, ਮਾਰ ਲਏ, ਗਰਮੀ ਨੇ ਹੈ, ਉਹ ਹੈ, ਕੂਕਾਂ ਹੀ ਪੈਂਦੀਆਂ ਨੇ।
ਹਾਂਜੀ।
ਸੰਸਾਰੀ ਲੋਕਾਂ ਨੇ ਇਹੀ ਕੂਕਾਂ ਪੈਂਦੀਆਂ ਨੇ। ਹਾਂ,
ਤਉ ਸਹਿ ਸੇਤੀ ਲੱਗੜੀ ਡੋਰੀ, Nanak ਆਨੰਦ ਸੇਤੀ ਬਨ ਗਾਹੀ।
ਤੌ ਸਹਿ ਛੇਤੀ ਲੱਗੜੀ ਡੋਰੀ, ਪਰ ਜੇ ਸੁਰਤ ਤੇਰੇ ਨਾਲ ਜੁੜ ਗਈ ਹੈ ਪਰਮੇਸ਼ਰ, ਫਿਰ ਕੀ ਹੋ ਗਈ?
Nanak ਆਨੰਦ ਸੇਤੀ ਬਨ ਗਾਹੀ।
ਆਨੰਦ ਸੇਤੀ ਬਣ ਗਈ, ਬਸ ਆਨੰਦ ਬਣ ਗਿਆ। ਉਹ ਤੋਂ ਬੁਝ ਗਿਆ, ਉਹ ਤੋਂ ਮਾਤਾ ਖੂਹ ਸੀ, ਡੋਰੀ ਨੇ ਬਾਹਰ ਕੱਢ ਲਈ ਖੂਹ ਤੋਂ।
ਠੀਕ ਹੈ ਜੀ। Nanak ਆਨੰਦ ਸੇ ਬਨ ਦਾ ਕੀ ਮਤਲਬ ਹੈ? ਬਨ ਬਨ ਤੋਂ ਕੀ ਭਾਵ ਬਣਦਾ ਜੀ?
ਬੰਨ ਦੀ ਹੈ, ਬੰਨ ਬੰਨ ਲਈ, ਆਪਣੇ ਨਾਲ ਜੋੜ ਲਈ, ਬੰਨ ਗਾਹੀ, ਬੰਨ ਕੇ ਫੜ ਲਈ, ਫੇਰ ਨਾ ਡਿੱਬਣ ਖੂਹ ਨੂੰ, ਬੰਨ ਲੈਣਾ, ਜੋੜ ਲੈਣਾ।
ਅੱਛਾ, ਇਹਨਾਂ ਦੇ ਅਰਥ ਇਸ ਤਰ੍ਹਾਂ ਕੀਤੇ ਆ ਜੀ। ਬਿਗਾਨੀ ਤੇ ਓਪਰੀ ਜਿਹੀ ਜੂਹ ਵਿੱਚ ਘੜਮੱਸ ਮਚੀ ਹੋਈ ਘੁੱਟਵਾਂ ਜਿਹਾ ਵਾਤਾਵਰਣ ਹੈ, ਰਾਹਾਂ ਵਿੱਚ ਚੀਕਾਂ ਪੈ ਰਹੀਆਂ ਹਨ। Nanak Guru ਜੀ ਫਰਮਾਉਂਦੇ ਹਨ ਕਿ ਹੇ ਪ੍ਰਭੂ, ਜਿਨ੍ਹਾਂ ਨੇ ਤੈਂ ਮਾਲਕ ਦੇ ਚਰਨਾਂ ਨਾਲ ਡੋਰੀ ਲੱਗੀ ਹੋਈ ਹੈ, ਭਾਵ ਸੁਰਤ ਜੁੜੀ ਹੋਈ ਹੈ, ਉਹ ਆਨੰਦ ਨਾਲ ਇਸ ਡਰਾਉਣੇ ਜੰਗਲ ਨੂੰ ਗਾਹ ਲੈਂਦੇ ਹਨ। ਇਹ ਕੋਈ ਗੱਲ ਬਣਦੀ ਹੈ ਜੀ? ਉਹਨੂੰ ਬਨ ਨੂੰ ਜੰਗਲ ਕਹਿੰਦੇ ਆ ਉਹ। ਆਨੰਦ ਸੇਤੀ ਬਨ ਗਾਹੀ।
ਬੰਨ ਦੀ ਉਹ ਡੋਰੀ ਉਹਦੇ ਨਾਲ।
ਅੱਛਾ ਜੀ।
ਬਨ ਗਾਹੀ ਕੱਢ ਲਈ ਬਾਹਰ, ਕਹਿਣਾ ਹੁੰਦਾ ਫੜ ਲੈਣਾ।
ਅੱਛਾ ਜੀ,
ਜੋ ਉਸ ਏਰੀਏ ਚੋਂ ਬੰਨ ਕੇ ਖਿੱਚ ਕੇ ਆਪਣੇ ਨਾਲ ਲਿਆ।
ਠੀਕ ਹੈ ਜੀ। ਮਹੱਲਾ ਪੰਜਵਾਂ। ਸੱਚੀ ਬੈਸਕ ਤਿਨਾ ਸੰਗੀ ਜਿਨ ਸੰਗੀ ਜਪੀਏ ਨਾਉ, ਤਿਨ ਸੰਗੀ ਸੰਗ ਨਾ ਕੀਚਈ, Nanak ਜਿਨਾ ਆਪਣਾ ਸੁਆਉ।
ਸੱਚਾ ਬੈਠਣਾ ਤਾਂ ਉਹਨਾਂ ਦੀ ਸੰਗਤ ਵਿੱਚ ਹੈ ਜਿਹਨੇ ਸੰਗੀ ਜਪੀਏ ਨੋ, ਜਿਨ੍ਹਾਂ ਦੇ ਨਾਲ ਜੁੜ ਕੇ ਨੋ ਜਪੀਏ, ਜਿੱਥੇ ਸ਼ਬਦ ਵਿਚਾਰ ਕਰੀਏ, ਜਿੱਥੇ ਗੁਰਮਤਿ ਦੀ ਸਮਝ ਪਵੇ, ਉਹ ਸੰਗਤ ਹੈ। ਦੂਈ ਕਾਹਦੀ ਸੰਗਤ ਹੈ? ਉਹਨੂੰ ਸੰਗਤ ਨਹੀਂ ਕਹਿ ਸਕਦੇ। ਸੱਚੀ ਬੈਠਕ, ਬੈਠਕ ਲਫ਼ਜ਼ ਵਰਤੇ, ਸੰਗਤ ਨਹੀਂ ਵਰਤਿਆ। ਸੱਚੀ ਬੈਠਕ, ਸੱਚ ਨਾਲ ਜੁੜ ਕੇ ਬੈਠਣਾ, ਤੇ ਨਾ ਸੰਗੀ ਉਹਨਾਂ ਦੇ ਨਾਲ ਹੀ ਹੈ। ਜਿਹਨ ਸੰਗ ਜਪੀਏ ਨੋ, ਜਿਨ੍ਹਾਂ ਦੇ ਨਾਲ ਨੋ ਜਪੀਏ। ਗੁਰੂ ਘਰ ਚ ਐਵੇਂ ਹੁੰਦਾ ਸੀ। ਆਪਣੀ ਉਹ ਗੱਲ ਦੱਸ ਰਹੇ ਨੇ, ਸਾਰੇ ਰੋਜ਼ ਸੰਗਤ ਕਰਦੇ ਤੇ ਬਾਕੀ ਨਾਲ ਦੇ ਬਰਾਬਰ ਦੇ ਸੰਗਤ ਰੋਜ਼ ਹੋ ਰਹੀ। ਉਹ ਗੱਲ ਆਪਣੀ ਪੈਰਲਲ ਕਰ ਰਹੇ ਨੇ ਗੁਰੂ ਘਰ ਦੀ।
ਠੀਕ ਹੈ ਜੀ। ਤਿੰਨ ਹਾਂਜੀ
ਤਿੰਨ ਸੰਗੀ ਸੰਗ ਨੱਕੀ ਜੀ, Nanak ਜਿਨ੍ਹਾਂ ਆਪਣਾ ਸੁਆਓ, ਜਿਹੜੇ ਆਪਣਾ ਸਵਾਰਥ ਕਰਕੇ ਲੋਕ ਇਕੱਠੇ ਕਰਦੇ ਨੇ, ਜਿਨ੍ਹਾਂ ਦੇ ਬੰਦੇ ਇਕੱਠੇ ਕਰਨ ਵਿੱਚ ਆਪਣਾ ਸਵਾਰਥ ਹੈ, ਉਹਨਾਂ ਦੀ ਸੰਗਤ ਨਹੀਂ ਕਰੀਦੀ।
ਆਓ।
ਅਜੇ ਮੈਂ ਵੋਟਾਂ ਵਾਲੇ ਕਰਦੇ ਨੇ, ਅਕਾਲੀ ਕਰਦੇ ਨੇ, ਸੰਤ ਕਰਦੇ ਨੇ, ਸਵਾਰਥ ਵਾਸਤੇ ਇਕੱਠੇ ਕਰਦੇ ਨੇ, ਟੁੱਟ ਲੰਗਰ ਚੱਲੇਗਾ, ਇਹ ਹੋਗਾ, ਉਹ ਹੋਗਾ, ਉਹ ਸੰਗਤ ਨਹੀਂ ਕਰੀਦੀ। ਜਿੱਥੋਂ ਨਾਮ ਨਹੀਂ ਮਿਲਦਾ ਉਹ ਸੰਗਤ ਨਹੀਂ ਕਰੀਦੀ। ਉਦੋਂ ਵੀ ਇਹ ਗੱਲ ਹੋ ਰਹੀ ਸੀ, ਪੈਰਲਲ ਚੱਲ ਰਹੀ ਸੀ ਗੱਡੀ, ਗੁਰੂ ਘਰ ਵੇਲੇ ਵੀ ਚੱਲ ਰਹੀ ਸੀ, ਅੱਜ ਵੀ। ਅੱਜ ਤਾਂ ਚੱਲਣੀ ਹੋ ਸੀ, ਅੱਜ ਤਾਂ ਪ੍ਰਚਾਰ ਸਾਡਾ, ਉਦੋਂ ਸਾਡਾ ਪ੍ਰਚਾਰ ਸੀ, ਉਦੋਂ ਚੱਲ ਰਹੀ ਸੀ, ਅੱਜ ਕਿਉਂ ਨਾ ਚੱਲੇ?
ਠੀਕ ਹੈ ਜੀ।
ਅੱਜ ਤਾਂ ਕੂੜ ਫਿਰੇ ਪ੍ਰਧਾਨ ਵੇ ਲਾ ਲਓ।
ਪੌੜੀ। ਸਾ ਵੇਲਾ ਪ੍ਰਵਾਨ ਜਿਤ ਸਤਿਗੁਰ ਭੇਟਿਆ, ਹੋਆ ਸਾਧੂ ਸੰਗ ਫਿਰ ਦੂਖ ਨਾ ਤੇਟਿਆ।
ਸਾ ਵੇਲਾ ਪ੍ਰਵਾਨ ਜਿਤ ਸਤਿਗੁਰ ਭੇਟਿਆ, ਉਹੀ ਵੇਲਾ ਪ੍ਰਵਾਨ ਜਦੋਂ ਸਤਿਗੁਰ ਦਾ ਮਿਲਾਪ ਹੋਇਆ, ਭੇਟਿਆ। ਤਾਂ ਇੱਥੇ ਕਿਹੜਾ ਰਹਿ ਗਿਆ ਜੀ? ਰਹਿਤ ਮਰਿਆਦਾ ਕਿੱਥੇ ਗਈ ਇਹਨਾਂ ਦੀ? ਰਹਿਤ ਮਰਿਆਦਾ ਦੀ ਜੜ ਪੱਟ ਕੇ ਉੱਪਰ ਨੂੰ ਕਰਤੀ ਸਾਰੀ ਉਹ। ਸਾ ਵੇਲਾ ਪ੍ਰਵਾਨ ਜਿਤ ਸਤਿਗੁਰ ਭੇਟਿਆ, ਵੇਲਾ ਤਾਂ ਰਿਹਾ ਹੀ ਨਾ ਕੋਈ। ਇਹ ਰਹਿਤ ਮਰਿਆਦਾ ਮਨਮੁਖਾਂ ਦੀ ਹੁੰਦੀ ਹੈ, ਇਹ ਸਭ ਮਨਮੁਖ ਸ਼ੁਰੂ ਕਰਦੇ ਹੁੰਦੇ ਨੇ ਬਾਅਦ ਚ। ਗੁਰਮੁਖਾਂ ਦੀ ਕੋਈ ਰਹਿਤ ਮਰਿਆਦਾ, ਰਹਿਤ ਹੈ ਮਰਿਆਦਾ ਨਹੀਂ ਹੈ।
ਠੀਕ ਹੈ ਜੀ।
ਮਰਿਆਦਾ ਮਨ ਦੀ ਮਨ ਘੜੰਤ ਹੁੰਦੀ ਹੈ।
ਹੂੰ ਹੂੰ
ਹੋਆ ਸਾਧੂ ਸੰਗ ਫਿਰ ਦੂਖ ਨਾ ਤੇਟਿਆ।
ਸਾਧੂ ਦੀ ਸੰਗਤ ਹੋਊਗੀ, ਦੁੱਖ ਕਿੱਥੇ ਰਹਿ ਗਿਆ? ਦੁੱਖ ਤਾਂ ਫਿਰ ਬਣੀ।
ਸਾਧੂ ਕੌਣ ਹੈ ਇੱਥੇ ਜੀ?
ਸਾਧੂ ਅੰਦਰਲਾ
ਠੀਕ ਹੈ ਜੀ।
ਆਪਣੇ ਮੂਲ ਨਾਲ ਜਾਂ ਜੁੜ ਗਿਆ, ਫਿਰ ਦੁੱਖ ਕਾਹਦਾ ਰਹਿ ਗਿਆ? ਦੁੱਖ ਨਾਲ ਟੇਟਿਆ, ਫਿਰ ਦੋ ਦਾ ਰਲ ਗਏ ਸਾਧੂ ਔਰ ਸੰਗ।
ਹੂੰ
ਤੀਆ ਕਿੱਥੋਂ ਆ ਵੜਿਆ ਦੁੱਖ? ਦੁੱਖ ਦਾ ਟੇਟਿਆ, ਫਿਰ ਦੁੱਖ ਦਾ ਤੀਜਾ ਜਗ੍ਹਾ ਹੀ ਦੋ ਵਾਸਤੇ ਹੈ, ਤੀਏ ਵਾਸਤੇ ਜਗ੍ਹਾ ਹੀ ਨਹੀਂ।
ਹਾਂ।
ਫਿਰ ਤੀਜਾ ਟੇਟਿਆ, ਫਿਰ ਦੁੱਖਾ ਨਹੀਂ ਜਾਏ, ਦੁੱਖ ਵਾਸਤੇ ਜਗ੍ਹਾ ਹੀ ਨਹੀਂ।
ਸਤ ਪ੍ਰਥਮੇ ਬਸਿਆ ਸਤ ਕਾ ਖੇੜਾ, ਤ੍ਰਿਤੀਏ ਮੈਂ ਕੁਛ ਪਿਆ ਦਤੇੜਾ। ਇਹ ਫਿਰ ਇਹ ਤੇੜਾ ਹੈਗਾ, ਇਹ ਤੇਟਿਆ ਜਿਹੜਾ
ਉਦੋਂ ਤਾਂ ਪੈਰ ਕੁਹਾੜਾ ਮਾਰਿਆ ਤਾਂ ਤਾਂ ਤੇ ਤੇੜਾ ਹੋਇਆ ਤਾਂ
ਨਹੀਂ, ਪਰ ਇਹ ਹੁਣ ਵਾਪਸ ਜਾ ਰਹੇ ਆ ਨਾ।
ਹੁਣ ਤਾਂ ਇੱਕ ਹੋ ਗਿਆ, ਤੀਆ ਨਿਕਲ ਗਿਆ ਵਿੱਚੋਂ।
ਅੱਛਾ ਜੀ,
ਤੀਆ ਜ਼ਿਆਦਾ ਵੜਿਆ ਤਾਂ ਜਦ ਦੋ, ਦੋ ਹੋਏ ਤੇ ਤੀਏ ਨੂੰ ਬਾਹਰ ਕੱਢਦਾ ਕਰੋ। ਉਹ ਭਰਮ ਦੀ ਲਕੀਰ ਕੱਢ ਕੇ ਬਾਹਰ ਮਾਰੀ ਅੰਦਰੋਂ।
ਠੀਕ ਹੈ ਜੀ। ਆਇਆ ਨਿਹਚਲ ਥਾਨ ਫਿਰ ਗਰਭ ਨਾ ਲੇਟਿਆ, ਨਦਰੀ ਆਇਆ ਇੱਕ ਸਗਲ ਬ੍ਰਹਮੇਟਿਆ।
ਪਾਇਆ ਨਿਹਚਲ ਥਾਨ, ਫਿਰ ਗਰਭ ਲੇਟਿਆ। ਆ ਦੇਖ ਨਾ, ਜਦ ਲੇਟ ਜਾਂਦਾ, ਲੇਟਦਾ ਕਾਹਦਾ?
ਹਾਂਜੀ,
ਹੰਕਾਰ ਵਿੱਚ ਲੇਟਦਾ ਹੈ। ਜਦ ਲੇਟਦਾ ਤਾਂ ਸੁਪਨਾ ਆ ਜਾਂਦਾ। ਕਾਰ ਕਰਕੇ ਲੇਟਦਾ, ਲੇਟੇ ਨੂੰ ਸੁਪਨਾ ਆ ਜਾਂਦਾ, ਸੁਪਨੇ 'ਚ ਭਿਖਾਰੀ ਬਣ ਜਾਂਦਾ। ਫਿਰ ਲੇਟਦਾ ਨਹੀਂ ਹੈ। ਪਾਇਆ ਨਿਹਚਲ ਥਾਨ, ਜਾਂ ਨਿਹਚਲ ਥਾਨ ਪਾ ਗਿਆ, ਅਡੋਲ ਅਵਸਥਾ ਮਿਲ ਗਈ, ਹੋ ਗਈ, ਫੇਰ ਨਹੀਂ ਲੇਟਦਾ।
ਠੀਕ ਹੈ,
ਇਹਨਾਂ ਨੇ ਤਾਂ ਵਿਸ਼ਨੂੰ ਸੱਪ ਤੇ ਲੇਟਿਆ ਹੋਇਆ ਦਿਖਾਇਆ ਹੋਇਆ, ਇਹਨਾਂ ਦੇ ਲੇਟੇ ਹੀ ਰਹਿੰਦੇ ਨੇ ਭਿਖਾਰੀ ਦੇ।
ਠੀਕ ਹੈ। ਉਹਨਾਂ ਨੇ ਤਾਂ ਫਿਰ ਸੱਚੀ ਉਹ ਗੱਲ ਦੱਸੀ ਹੈ ਜੀ।
ਸੱਚ ਬੋਲੇ ਨੇ, ਆ ਝੂਠੇ ਨਹੀਂ ਆ ਉਹ, ਦੱਸਿਆ ਸੱਚ ਹੈ, ਬੁੱਝਿਆ ਨਹੀਂ ਇਹਨਾਂ ਨੇ।
ਹਾਂ, ਪਾਇਆ ਨੇਚਲ ਥਾਨ ਫਿਰ ਗਰਭ ਨਾ ਲੇਟਿਆ। ਹੁਣ ਆਪਾਂ ਰਾਮ ਗਰਭ ਚ ਹੀ ਤਾਂ ਹੈ ਸਾਰੇ ਹਨ।
ਹਾਂ, ਰਾਮ ਗਰਭ ਦੇ ਵਿੱਚ ਲੇਟਦਾ ਜੀ।
ਠੀਕ ਹੈ ਜੀ। ਲੇਟਿਆ ਦਾ ਮਤਲਬ ਹੈ ਵੀ ਇਹ ਪਈ ਨੀਂਦਰ ਅਵਸਥਾ ਚ ਹੈ ਜੀ।
ਹਾਂ, ਉਂਘ ਆਏ ਜਾਂਦੀ ਹੈ ਲੇਟੇ।
ਠੀਕ ਹੈ ਜੀ। ਹਾਂਜੀ, ਨਜ਼ਰੀ ਆਇਆ ਇੱਕ ਸਗਲ ਬ੍ਰਹਮੇਟਿਆ।
ਸਾਰਿਆਂ ਦੇ ਵਿੱਚ ਇੱਕੋ ਬ੍ਰਹਮ ਦਿਸ ਪਿਆ,
ਠੀਕ ਹੈ ਜੀ।
ਇੱਕ ਨਜ਼ਰੀ ਆ ਗਿਆ। ਇਹਨਾਂ ਦਾ ਬ੍ਰਹਮ ਸੀ ਜਿਹੜਾ ਬ੍ਰਹਮ, ਉਹ ਮੇਟ ਦਿੱਤਾ, ਉਹ ਨਹੀਂ ਰਿਹਾ ਹੁਣ। ਸਗਲ ਸਗਲ ਆ ਗਿਆ ਨਾ ਲਫ਼ਜ਼,
ਹਾਂਜੀ,
ਨਜ਼ਰੀ ਆ ਗਿਆ ਇੱਕ ਇੱਕ ਬ੍ਰਹਮ ਸਗਲ ਵਿੱਚ ਹੀ ਹੈ। ਉਹਨਾਂ ਨੇ ਤਾਂ ਬ੍ਰਹਮ ਇੱਕ ਰੱਖਿਆ, ਉਹਨਾਂ ਵਾਲਾ ਬ੍ਰਹਮ ਮਿਟ ਗਿਆ।
ਆਪਣੇ ਪਲੂਰਲ ਹੈ, ਬ੍ਰਹਮੇ ਬਹੁਵਚਨ।
ਸਾਰੇ ਬ੍ਰਹਮ ਨੇ, ਬਹੁਵਚਨ ਹੈ।
ਹਾਂਜੀ,
ਕਹਿੰਦਾ ਬ੍ਰਹਮਾ ਵਿਸ਼ਨ ਸਿਰੇ ਤੈ ਅਗਣਤ, ਤਿਨ ਕੋ ਮੋਹ ਭਇਆ ਮਨ ਮਦ ਕਾ।
ਸਾਰੇ ਬ੍ਰਹਮ ਨੇ, ਚਿੱਤ ਬ੍ਰਹਮ ਹੈ, ਮਨ ਬ੍ਰਹਮ ਪਤਾ ਲੱਗਿਆ।
ਠੀਕ ਹੈ ਜੀ।
ਉਹ ਬ੍ਰਹਮ ਸਾਰਿਆਂ ਦਾ ਬ੍ਰਹਮ ਮੇਟਿਆ ਹੋ ਗਿਆ, ਬ੍ਰਹਮ ਮੇਟਿਆ ਮੇਟਿਆ ਇਹ ਹੋ ਗਿਆ। ਉਹ ਜਿਹੜੇ ਇਹਨਾਂ ਨੇ ਬ੍ਰਹਮ ਬਣਾਏ ਨੇ ਨਾ ਸ਼ੂਦਰ, ਉਹ ਮਿਟਾਤਾ, ਉਹ ਮਿਟ ਗਈ ਲਾਈਨ।
ਅੱਛਾ, ਠੀਕ ਹੈ ਜੀ। ਪਰ ਇਹ ਹੋਇਆ ਤਾਂ ਹੀ ਜਦੋਂ ਇੱਕ ਨਜ਼ਰੀ ਆਇਆ ਇੱਕ।
ਇੱਕ ਇੱਕ ਨਜ਼ਰ ਜ਼ਿਆਦਾ ਹੋਊਗਾ ਜਦ ਨਿਰਾਕਾਰ ਨਜ਼ਰ ਆਊਗਾ। ਬਾਹਰੋਂ ਦਾ ਅੱਡ ਅੱਡ
ਠੀਕ ਹੈ ਜੀ।
ਸਰੀਰ ਕਰਕੇ ਤਾਂ ਅੱਡ ਅੱਡ ਨੇ, ਮਹੱਲੇ ਅੱਡ ਅੱਡ ਨੇ, ਘਰ ਕੱਚੇ ਪੱਕੇ ਅੱਡ ਅੱਡ ਨੇ, ਮਹਿਲ ਮਾੜੀਆਂ ਅੱਡ ਅੱਡ ਨੇ।
ਹੂੰ ਹੂੰ।
ਅੰਦਰੋਂ ਜਦ ਆਤਮਾ ਨਜ਼ਰ ਆਈ, ਕੋਈ ਆਈ ਸਾਰਿਆਂ ਚ, ਬਾਹਰੋਂ ਦਾ ਅੱਡ ਅੱਡ ਰਹੂ।
ਠੀਕ ਹੈ। ਉਹ ਪਹਿਲਾਂ ਕੀ ਸੀਗਾ ਭਰਮ ਕਿ ਬ੍ਰਹਮ ਕੌਣ ਹੈ?
ਤੇ ਬ੍ਰਹਮ ਪਰਮੇਸ਼ਰ ਨੂੰ ਕਹਿੰਦੇ ਨੇ ਬ੍ਰਹਮ ਲੀਨ ਹੋਣਾ,
ਅੱਛਾ ਜੀ। ਹੂੰ ਹੂੰ।
ਬ੍ਰਹਮ ਲੀਨ ਹੋਣਾ ਸਾਰਿਆਂ ਨੇ। ਬ੍ਰਹਮ ਇੱਕ ਹੈ, ਬ੍ਰਹਮ ਨੂੰ ਇੱਕ ਮੰਨਦੇ ਨੇ। ਬ੍ਰਹਮ ਦਾ ਇੱਕ ਹੈ ਨਹੀਂ, ਬ੍ਰਹਮ ਦਾ ਅੱਧਾ।
ਹੂੰ।
ਜੇ ਇੱਕ ਚ ਕੁਛ ਰਲੂ ਦੋ ਹੋ ਜਾਣਗੇ, ਜਾਂ ਡੂਢ ਹੋ ਜੂ, ਜਾਂ ਪੌਣੇ ਦੋ ਹੋ ਜਾਣਗੇ, ਜਾਂ ਸਵਾ ਦੋ ਹੋ ਜਾਣਗੇ,
ਅੱਛਾ ਜੀ।
ਕੁਝ ਤੇ ਮਨਾ ਜੂ ਕੋਈ। ਬ੍ਰਹਮ ਅੱਧਾ ਹੈ, ਅੱਧਾ ਮਨ ਹੈ, ਬ੍ਰਹਮ ਇੱਕ ਹੋਏ। ਨਜ਼ਰੀ ਆਇਆ ਇੱਕ, ਇੱਕੋ ਨਜ਼ਰੀ ਆਇਆ ਬ੍ਰਹਮ, ਬ੍ਰਹਮ ਮਿਟਿਆ, ਬ੍ਰਹਮ ਮਿਟਿਆ। ਆ ਜਿਹੜਾ ਬ੍ਰਹਮਾ ਸੀ ਇਹ ਮਿਟ ਗਿਆ,
ਅੱਛਾ ਜੀ। ਬ੍ਰਹਮਾ,
ਬ੍ਰਹਮਾ ਦੀ ਮੌਤ ਖਤਮ ਹੋ ਗਈ,
ਅੱਛਾ, ਬ੍ਰਹਮਾ ਬ੍ਰਹਮ ਚ ਸਮਾ ਕੇ ਪੂਰਨ ਬ੍ਰਹਮ ਹੋ ਗਿਆ ਹੈ ਜੀ।
ਪੂਰਨ ਬ੍ਰਹਮ ਹੋ ਗਿਆ, ਬ੍ਰਹਮਾ ਮਿਟ ਗਿਆ, ਮਨ ਮਿਟ ਗਿਆ, ਮਨ ਖਤਮ ਹੋ ਗਿਆ, ਮਨ ਦੀ ਹਸਤੀ ਨਹੀਂ ਰਹੀ ਕੋਈ, ਹੋ ਗਿਆ। ਜਦ ਇੱਕ ਹੋ ਗਿਆ, ਮਨ ਦਾ ਵਜੂਦ ਖਤਮ ਹੋ ਗਿਆ।
ਠੀਕ ਹੈ ਜੀ। ਹਾਂਜੀ। ਤਤ ਗਿਆਨ ਲਾਏ ਧਿਆਨ ਦ੍ਰਿਸ਼ਟੀ ਸਮੇਟਿਆ, ਸਭੋ ਜਪੀਐ ਜਾਪ ਜੇ ਮੁਖੋਂ ਬੋਲੇਟਿਆ।
ਤਤ ਗਿਆਨ ਦੇ ਵਿੱਚ ਧਿਆਨ ਜੁੜਿਆ,
ਹਾਂਜੀ। ਦ੍ਰਿਸ਼ਟੀ ਸਮੇਟ।
ਧਿਆਨ ਦ੍ਰਿਸ਼ਟੀ ਸਮੇਟਿਆ, ਕੋਈ ਹੋ ਗਿਆ ਦੂਆ ਰਿਹਾ ਹੀ ਨਹੀਂ।
ਹਾਂਜੀ।
ਸਮ ਦ੍ਰਿਸ਼ਟੇਤਾ ਹੋਇਆ, ਨਾ ਕੋਈ ਬੈਰੀ ਨਾ ਹੈ ਬੇਗਾਨੋ। ਇੱਕ ਪਿਤਾ ਇੱਕ ਕੇ ਹਮ ਬਾਰਕ, ਸਭ ਕੁਝ ਸਮੇਟ ਕੇ ਇੱਕ ਕਰਤਾ, ਸਮੇਟ ਲਿਆ, ਇੱਕੋ ਜਗ੍ਹਾ ਕਰਤੇ ਸਾਰੇ, ਇੱਕੋ ਹੀ ਟੱਬਰ ਇੱਕ ਹੈ, ਦੂਆ ਕੋਈ ਹੈ ਨਹੀਂ।
ਅੱਛਾ ਜੀ। ਤਤ ਗਿਆਨ ਲਾਏ ਧਿਆਨ ਦ੍ਰਿਸ਼ਟੀ ਸਮੇਟਿਆ।
ਦ੍ਰਿਸ਼ਟੀ ਸਰਵਿਆਪਕ ਹੋ ਗਈ। ਇਹ ਦ੍ਰਿਸ਼ਟੀ ਕਿਹੜੀ ਹੈ? ਇਹ ਵਿਵੇਕ ਬੁੱਧੀ ਦੀ ਦ੍ਰਿਸ਼ਟੀ ਹੈ, ਵਿਵੇਕ ਬੁੱਧੀ ਹੈ, ਇਹ ਦਿਵ ਦ੍ਰਿਸ਼ਟੀ ਹੈ।
ਠੀਕ ਹੈ।
ਸਭ ਦ੍ਰਿਸ਼ਟੀ ਤਾਂ ਗਿਆਨ ਨਾਲੇ ਹੋ ਜਾਂਦੀ ਹੈ ਪਹਿਲਾਂ ਹੀ।
ਅੱਛਾ ਜੀ।
ਸਭ ਦ੍ਰਿਸ਼ਟੀ ਤਾਂ Gurbani ਕਰ ਦਿੰਦੀ ਹੈ, ਨਾਮ ਨਾਲ ਦਿਵ ਦ੍ਰਿਸ਼ਟੀ ਹੁੰਦੀ ਹੈ, ਸਭ ਕੁਝ ਸਮੇਟ ਲੈਂਦੀ ਹੈ। ਇਹਨੂੰ ਲੋਕ ਦਾ ਗਿਆਨ ਇਕੱਠਾ ਹੀ ਨਜ਼ਰ ਆ ਜਾਂਦਾ। Kabir ਲਾਈਨ ਕਹਿੰਦਾ, ਪਹਿਲਾਂ ਕਹਿੰਦਾ ਤਨ ਤੇਰੇ ਭਵਨ ਮੇ ਰਹਿਆ ਸਮਾਏ, ਪਹਿਲਾਂ ਸਰੀਰ ਕਰਕੇ ਤਨਾ ਭਵਨ ਸਮਾਇਆ ਹੈ। ਜਬ ਤ੍ਰਿਭੁਵਨ ਤਨ ਮਾਹੇ ਸਮਾਵਾ, ਤਬ ਭਉ ਭਾਨ ਭਰੋਸੋ ਆਵਾ। ਹੁਣ ਤਿੰਨੇ ਭਵਨ ਦ੍ਰਿਸ਼ਟੀ ਦੇ ਵਿੱਚ ਸਮਾ ਗਏ।
ਅੱਛਾ ਜੀ।
ਸਾਰਾ ਸੰਸਾਰ ਸਮਾ ਗਿਆ ਜਦ ਵਿੱਚ ਰਹਿ, ਫਿਰ ਬਚਿਆ ਕੀ? ਬਚਿਆ ਚੌਥਾ ਲੋਕ। ਆ ਤਾਂ ਕੁਛ ਹੀ ਨਹੀਂ, ਇਹ ਤਾਂ ਸੁਪਨਾ ਸੀ, ਸੁਪਨਾ ਹੀ ਰਹਿ ਗਿਆ ਫਿਰ।
ਹਾਂਜੀ। ਸਭੋ ਜਪੀਏ ਜਾਪ ਜੇ ਮੁਖੋਂ ਬੋਲੇਟਿਆ।
ਉਸ ਅਵਸਥਾ ਜੋ ਮੁਖ ਤੋਂ ਬੋਲਿਆ ਗਿਆ ਉਹਨੂੰ ਸਮਝੋ ਸਾਰੇ ਹੀ ਰਲ ਕੇ ਉਹ ਕੀ ਬੋਲਿਆ। ਉਸ ਵੇਲੇ ਦੀ ਬੋਲੀ ਸਮਝਣੀ ਔਖੀ ਹੈ। ਉਸ ਅਵਸਥਾ 'ਚ ਬੋਲੇ ਨੇ ਭਗਤ। ਸਭੋ ਜਪਿਓ ਜਾਪ ਮੁਖੋਂ ਬੋਲੇਟਿਆ।
ਉਹਨਾਂ ਨੇ ਸਮਝ ਕੇ ਫਿਰ ਸਾਨੂੰ ਇੱਕ ਜਾਪ ਦਿੱਤਾ ਜਿਹੜਾ ਅਸੀਂ ਸਮਝਣਾ ਅੱਗੇ ਹੈ ਜੀ।
ਸਮਝਣ ਵਾਸਤੇ ਸਮਝਣ ਵਾਸਤੇ ਸਾਨੂੰ ਕੋਈ ਦੱਸਿਆ, ਉਪਦੇਸ਼ ਦਿੱਤਾ, ਜਾਪ ਨਹੀਂ ਦਿੱਤਾ, ਉਪਦੇਸ਼ ਹੈ ਇਹ।
ਹੂੰ
ਜੇ ਕਿਸੇ ਨੇ ਬੋਲੇਟਿਆ, ਜਿੰਨਾ ਬੋਲੇ ਸਮਝ ਲਿਆ, ਉਹਨੇ ਹੁਕਮ ਬੁੱਝ ਲਿਆ।
ਹੂੰ
ਹੁਕਮ ਬੂਝ ਨਿਹਾਲ, ਹੁਕਮ ਬੂਝ ਨਿਹਾਲ, ਸੁਖ ਸੁਖੇਟਿਆ।
ਹੂੰ
ਨਿਹਾਲ ਹੋ ਗਿਆ ਹੁਕਮ ਬੁੱਝ ਕੇ, ਸੁਖ ਸੁਖੇਟਿਆ। ਸੁਖ ਕਿੰਨਾ ਹੋ ਗਿਆ? ਬਸ ਸੁੱਖਾਂ ਦਾ ਹੀ ਸੁੱਖ ਹੋ ਗਿਆ, ਪਰਮ ਸੁੱਖ ਹੋ ਗਿਆ, ਪਰਮ ਸੁੱਖ, ਪਰਮ ਸੁੱਖ ਦੇ ਵਿੱਚ ਚਲਾ ਗਿਆ। ਪਰਖ ਖਜ਼ਾਨੇ ਪਾਏ ਤੇ ਬੌੜ ਨਾ ਖੋਟਿਆ, ਬੌੜ ਨਾ ਖੋਟਿਆ।
ਕੁੱਟਿਆ।
ਪਰਖ ਕੇ ਖਜ਼ਾਨੇ 'ਚ ਪਾ ਲਿਆ, ਦੁਬਾਰਾ ਖੋਟਾ ਨਹੀਂ ਹੁੰਦਾ। ਹੁਣ ਹੁਣ ਉਹ 'ਚ ਖੋਟ ਨਹੀਂ ਪੈਂਦੀ ਦੁਬਾਰਾ ਜਿਹੜਾ ਖਜ਼ਾਨੇ 'ਚ ਪੈ
ਇਹ ਸੱਚਖੰਡ ਦੀ ਗੱਲ ਹੈ ਜੀ,
ਸੱਚਖੰਡ ਦੀ ਗੱਲ ਹੈ। ਫਿਰ ਉੱਥੇ ਖੋਟ ਕਿੱਥੇ? ਉੱਥੇ ਖੋਟ ਹੈ ਹੀ ਨਹੀਂ, ਪਊ ਕਿੱਥੋਂ?
ਕਿਉਂਕਿ ਇੱਥੇ ਵੀ ਉਹ ਆਉਂਦਾ ਜੀ, ਬਹੁ ਬਚਨ ਆ ਰਿਹਾ ਨਾ, ਸੇ ਬਹੁੜ ਨਾ ਖੋਟਿਆ, ਇਹਦਾ ਮਤਲਬ ਇੱਕ ਨਾਲੋਂ ਵੱਧ ਹੈ।
ਹਾਂ, ਉੱਥੇ ਹੁੰਦੇ ਹੀ ਨਹੀਂ, ਉੱਥੇ ਖੋਟ ਹੈ ਹੀ ਨਹੀਂ।
ਨਹੀਂ ਠੀਕ ਹੈ, ਕਹਿਣ ਦਾ ਭਾਵ ਵੀ ਉੱਥੇ ਅਨੇਕ ਹੈ, ਇਹ ਗੱਲ ਇੱਥੇ ਦੱਸ ਰਹੇ ਹਾਂ ਜੀ।
ਬਿਲਕੁਲ ਬਿਲਕੁਲ,
ਸੇ ਬਹੁੜ ਨਾ ਖੋਟਿਆ।
ਦੁਬਾਰਾ ਖੋਟੇ ਨਹੀਂ ਹੁੰਦੇ, ਖਰੇ ਹੀ ਨੇ ਸਾਰੇ ਖਜ਼ਾਨੇ ਦੇ ਵਿੱਚ।
ਠੀਕ ਹੈ ਜੀ,
ਖਰੇ ਖਜ਼ਾਨੇ ਪਾਏ ਉੱਥੇ ਹੀ ਬਹੁਤ ਵਜੇ ਨੇ, ਖੋਟੇ ਸਿੱਟੀਆਂ ਬਾਹਰ ਬਾਹਰ ਉਹ ਵੀ ਬਹੁਤ ਵਜੇ ਨੇ। ਜਾਂ ਖਜ਼ਾਨੇ 'ਚ ਪਾਈ ਜਾਵਾਂਗੇ ਪਾਈ ਜਾਵਾਂਗੇ, ਇੱਕ ਵਜਨ ਤਾਂ ਰਹਿਣਾ ਹੀ ਨਹੀਂ।
ਠੀਕ ਹੈ ਜੀ।